ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਚਾਰ ਲਵਾਂਗੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਅਤੇ ਮਰਦਾਨੇ ਦੀ। ਇੱਕ ਵੇਰ ਜਦ ਸਤਿਗੁਰੂ ਨਾਨਕ ਜੀ ਦੇਸ਼ ਰਟਨ ਕਰ ਰਹੇ ਸਨ ਤਾਂ ਮਰਦਾਨੇ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਘਰ ਤੋਂ ਨਿਕਲਿਆਂ ਨੂੰ ਬਹੁਤ ਸਮਾਂ ਹੋ ਗਿਆ ਹੈ, ਪਿੱਛੇ ਬਾਲ ਬੱਚਿਆਂ ਦਾ ਕੀ ਹਾਲ ਹੋਵੇਗਾ? ਜੇ ਤੁਹਾਨੂੰ ਕੁਝ ਸਮਾਂ ਮੇਰੀ ਲੋੜ ਨਹੀਂ ਹੈ ਤੇ ਕਿਰਪਾ ਕਰਕੇ ਮੇਰੀ ਖਾਤਰ ਹੀ ਵਾਪਸ ਚਲੇ ਚੱਲੋ, ਪਰਿਵਾਰ ਦੀ ਅਸਾਂ ਖਬਰਸਾਰ ਲੈ ਕੇ ਆਈਏ। ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆਂ, ਤੇਰੀ ਬੇਨਤੀ ਪ੍ਰਵਾਨ ਹੈ। ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆਂ, ਅੱਖਾਂ ਮੀਟ। ਤੇ ਝੱਟ ਪਿੱਛੋਂ ਕਿਹਾ, ਮਰਦਾਨਿਆਂ, ਅੱਖਾਂ ਖੋਲ੍ਹ, ਵੇਖ ਨਿਰੰਕਾਰ ਕੀ ਕਰਦਾ ਹੈ। ਵੇਖਿਆ ਤਾਂ ਮਰਦਾਨਾ ਵੇਖ ਕੇ ਹੈਰਾਨ ਹੋ ਗਿਆ ਕਿ ਗੁਰੂ ਜੀ ਤਲਵੰਡੀ ਤੋਂ ਬਾਹਰ ਚੰਦਰਭਾਨ ਦੇ ਖੂਹ ਉੱਤੇ ਬੈਠੇ ਹਨ। ਮਰਦਾਨਾ ਖੁਸ਼ੀ ਵਿੱਚ ਨਾ ਸਮਾਇਆ। ਸਤਿਗੁਰ ਨੇ ਫਰਮਾਇਆ, ਜਾ ਮਰਦਾਨਿਆਂ, ਹੁਣ ਜਾ ਕੇ ਬਾਲ ਬੱਚਿਆਂ ਦੀ ਸੁੱਧ ਲੈ ਕੇ ਝੱਟ ਆਵੀਂ, ਫਿਰ ਅਗਲਾ ਪ੍ਰੋਗਰਾਮ ਵੀ ਪੂਰਾ ਕਰ ਲਵਾਂਗੇ। ਮਰਦਾਨੇ ਨੇ ਹੱਥ ਜੋੜ ਕੇ ਕਿਹਾ ਕਿ ਹੇ ਨਿਰੰਕਾਰ ਸੱਚੇ ਪਾਤਸ਼ਾਹ, ਇਤਨਿਆਂ ਚਿਰਾਂ ਪਿੱਛੋਂ ਮੈਂ ਘਰ ਚੱਲਿਆ ਹਾਂ, ਬਾਲ ਬੱਚੇ ਮੇਰੇ ਹੱਥਾਂ ਵੱਲ ਵੇਖਣਗੇ ਕਿ ਸਾਡਾ ਪਿਤਾ ਕੀ ਲੈ ਕੇ ਸਾਡੇ ਵਾਸਤੇ ਆਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਮਰਦਾਨਿਆਂ, ਕਰ ਪੱਲਾ, ਕੁਛ ਲੈ ਜਾ। ਮਰਦਾਨੇ ਨੇ ਚਾਦਰ ਦਾ ਪੱਲਾ ਕਰ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ ਮੇਰੇ ਪਿਤਾ ਜੀ ਕਹਿਣ ਲੱਗੇ, ਸਤਿਗੁਰੂ ਜੀ ਨੇ ਰੋੜਾਂ ਦਾ ਬੁੱਕ ਭਰ ਕੇ ਪੱਲੇ ਵਿੱਚ ਪਾ ਦਿੱਤਾ ਤੇ ਕਿਹਾ, ਮਰਦਾਨਿਆਂ, ਘੁੱਟ ਕੇ ਬੰਨ੍ਹ ਲੈ, ਘਰ ਜਾ ਕੇ ਬਾਲ ਬੱਚਿਆਂ ਨੂੰ ਦੇਵੀਂ। ਮਰਦਾਨਾ ਬਹੁਤ ਸਿਦਕੀ ਸੀ। ਉਸਨੇ ਵੇਖਿਆ ਕਿ ਇਹ ਰੋੜ ਹਨ, ਪਰ ਗੁਰੂ ਦਾ ਬਚਨ ਮੰਨਿਆ ਤੇ ਗੁਰੂ ਦੀ ਸਿੱਖ ਸੁਣੀ ਸੀ ਕਿ ਘਰ ਜਾ ਕੇ ਖੋਲ੍ਹੀਂ। ਮਰਦਾਨਾ ਜਦ ਘਰ ਚਲਾ ਗਿਆ, ਬਹੁਤ ਸਿਦਕੀ ਸੀ। ਘਰ ਜਾ ਕੇ ਜਦ ਬਾਲ ਬੱਚਿਆਂ ਨੇ ਵੇਖਿਆ ਤਾਂ ਮਰਦਾਨੇ ਨੇ ਜਦ ਗੰਢ ਖੋਲ੍ਹੀ ਤਾਂ ਉਹ ਸੋਨੇ ਦੀਆਂ ਮੋਹਰਾਂ ਨਿਕਲੀਆਂ।
ਸਾਰਾ ਹੀ ਪਰਿਵਾਰ ਬਹੁਤ ਖੁਸ਼ ਹੋਇਆ ਅਤੇ ਮਰਦਾਨਾ ਧੰਨ ਨਿਰੰਕਾਰ ਦੀ ਧੁਨੀ ਨੂੰ ਵਿੱਚ ਝੂਮਣ ਲੱਗ ਗਿਆ। ਗੁਰੂ ਜੀ ਦੇ ਬਚਨਾਂ ਉੱਤੇ ਨਿਸ਼ਚਾ ਕਰਨ ਨਾਲ ਮਰਦਾਨੇ ਨੂੰ ਮਨ ਇੱਛਤ ਫਲ ਦੀ ਪ੍ਰਾਪਤੀ ਹੋਈ। ਕਹਿ ਦਿਓ ਧੰਨ ਗੁਰੂ ਨਾਨਕ। ਇੱਕ ਵਾਰ ਫੇਰ ਕਹਿ ਦਿਓ ਧੰਨ ਗੁਰੂ ਨਾਨਕ। ਵੈਰਾਗ ਅਤੇ ਪ੍ਰੇਮ ਗਿਆਨ ਸਭ ਉਸ ਪ੍ਰਾਣੀ ਨੂੰ ਪ੍ਰਾਪਤ ਹੋ ਜਾਂਦਾ ਹੈ, ਜਿਹੜਾ ਸ਼ਰਧਾ ਨਾਲ ਗੁਰਾਂ ਦੀ ਸਿੱਖਿਆ ਨੂੰ ਸੁਣਦਾ ਤੇ ਧਾਰਨ ਕਰਦਾ ਹੈ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।